ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਆ। ਤੇ ਲੋ ਜੀ, ਅੱਜ ਆਪਾਂ ਸਟਾਰਟਿੰਗ ਕਰੀ ਆ ਵਲੌਗ ਦੀ ਦੁਪਹਿਰ ਦੇ ਟਾਈਮ, ਹਨਾ? ਤੇ ਦੁਪਹਿਰ ਦਾ ਟਾਈਮ ਹੈ ਇਹ, 1:30 ਵਜਣ ਵਾਲਾ ਹੈ। ਤੇ ਰੋਟੀ ਵਗੈਰਾ ਮੈਂ ਬਣਾ ਕੇ ਹਟੀ ਆ ਹੁਣੇ, ਤੇ ਸਰਦਾਰ ਜੀ ਆ ਗਏ ਨੇ ਰੋਟੀ ਖਾਣ। ਤੇ ਲੋ ਜੀ, ਚੱਲਦੇ ਆ ਆਪਾਂ ਬਾਹਰੇ। ਅੱਜ ਨੂੰ ਮੈਂ ਰੋਟੀ ਪਾ ਕੇ ਦੇ ਦਿੱਤੀ ਆ। ਤੇ ਇੱਧਰ ਪਾਇਆ ਆਪਣਾ ਸੁੱਕਣਾ ਪਾਏ ਹੋਏ ਨੇ ਮੇਥੇ। ਮੈਂ ਕਿਹਾ ਚੱਲ ਧੋ ਕੇ ਹਨ ਆ ਮੇਥੇ ਧੋ ਕੇ ਨਾ ਸੁਕਾ ਦਿੱਤੇ ਨੇ, ਧੁੱਪ ਹੋਰ ਲੱਗੂ, ਕੜ੍ਹੀ ਚ ਪਾ ਲਿਆ ਕਰਾਂਗੇ। ਗਰਮੀਆਂ 'ਚ ਬਹੁਤ ਜ਼ਿਆਦਾ ਟੇਸਟੀ ਬਣਦੀ ਆ ਕੜ੍ਹੀ। ਤੇ ਇੱਧਰ ਮੇਰੇ ਕੱਟੇ ਪਏ ਨੇ ਕੱਪੜੇ ਸਿਲਾਈ ਵਾਲੇ, ਹਨਾ? ਤੇ ਹੁਣ ਰੋਟੀ ਖਾ ਕੇ ਫੇਰ ਸਿਲਾਈ ਕਰਾਂਗੇ। ਤੇ ਇੱਧਰ ਲਗਾਤੀ ਸੀ ਅਸੀਂ ਚੁੱਲ੍ਹੇ ਤੇ ਮਿੱਟੀ, ਦੇਖੋ ਬਹੁਤ ਸੋਹਣੀ ਲੱਗੀ ਆ ਚੁੱਲ੍ਹੇ ਤੇ ਮਿੱਟੀ, ਹਨਾ? ਘੈਂਟ ਬਣ ਗਿਆ ਚੁੱਲ੍ਹਾ ਪੂਰਾ, ਬਹੁਤ ਘੈਂਟ ਬਣ ਗਿਆ। ਤੇ ਅੱਜ ਸ਼ਾਮ ਨੂੰ ਸਬਜ਼ੀ ਚੁੱਲ੍ਹੇ ਤੇ ਬਣਾਵਾਂਗੇ। ਤੇ ਦੁਪਹਿਰੇ ਬਣਾਈ ਸੀ ਅਸੀਂ ਮੂੰਗੀ ਛੋਲਿਆਂ ਦੀ ਦਾਲ। ਤੇ ਚਲੋ ਜੀ, ਚੱਲਦੇ ਆਪਾਂ ਅੰਦਰ। ਤੇ ਬੱਚਿਆਂ ਨੂੰ ਅੱਜ ਛੁੱਟੀ ਸੀ, ਘਰ ਹੀ ਸੀ ਬੱਚੇ। ਲੋ ਜੀ, ਇੱਧਰ ਬੈਠਾ ਮਨਿੰਦਰ ਰੋਟੀ ਖਾਂਦਾ, ਸਰਦਾਰ ਜੀ ਬੈਠੇ ਰੋਟੀ ਖਾਂਦੇ ਨੇ। ਤੇ ਸਿਮਰਨ ਦੀ ਬੈਠੇ ਹੁੰਦੀ ਆ ਪੜ੍ਹਾਈ। ਇਹ ਪੜ੍ਹਾਈ ਕਰਨ ਹੁਣ ਲੱਗਿਆ, ਹੁਣੀ ਲੱਗਿਆ ਪੜ੍ਹਾਈ ਕਰਨ ਇਹ। ਅੱਜ ਇਹ ਪੜ੍ਹਿਆ ਨਹੀਂ ਹੈਗਾ। ਮਨਿੰਦਰ ਅੱਜ ਨਹਾ ਕੇ ਲੱਗ ਗਿਆ ਸੀ ਪੜ੍ਹਾਈ ਕਰਨ। ਸਾਰਾ ਮਤਲਬ ਕਿ ਇਹਨੇ ਇਹ ਕਾਪੀ ਤੇ ਕੰਮ ਲਿਖਿਆ ਯਾਦ ਕਰਨ ਵਾਲਾ। ਇਹ ਅੱਜ ਸੰਡੇ ਮਨਾਉਂਦਾ ਤੀ। ਕਹਿੰਦਾ, ਇਹ ਮੈਨੂੰ ਪਤਾ ਕੀ ਕਹਿੰਦਾ ਸੀ ਰਾਤ, ਮੈਨੂੰ ਕਿਹਾ ਮੈਂ ਹਾਂ, ਸੰਡੇ ਦਾ ਕੱਲ੍ਹ ਨੂੰ ਆ।
ਸ਼ਨੀਵਾਰ ਅੱਜ, ਸੰਡੇ ਕੱਲ੍ਹ ਨੂੰ ਆ।
ਮੈਨੂੰ ਕਿਹਾ ਆਹ ਪੁੱਤ ਤੂੰ ਨਹਾ ਲਿਆ, ਪੜ੍ਹ ਲੈ। ਤੇ ਇਹ ਕਹਿੰਦਾ ਨਹੀਂ, ਕਹਿੰਦਾ ਮੈਂ ਰਾਤ ਤਾਂ ਪੜ੍ਹ ਲਿਆ ਤੀ, ਤੈਨੂੰ ਪਤਾ ਮੈਂ ਕਿੰਨਾ ਚਿਰ ਪੜ੍ਹਿਆ ਰਾਤ? ਕਹਿੰਦਾ ਹੁਣ ਨੀ ਮੈਂ ਪੜ੍ਹਦਾ। ਇੱਧਰ ਮਨਿੰਦਰ ਬੈਠਾ ਪੜ੍ਹਾਈ ਕਰਦਾ ਸੀ, ਹੁਣ ਲੱਗਿਆ ਰੋਟੀ ਖਾਣ। ਤੇ ਬਣਾਈ ਸੀ ਅਸੀਂ ਮੂੰਗੀ ਛੋਲਿਆਂ ਦੀ ਦਾਲ। ਮਨਿੰਦਰ, ਤੇਰੀ ਕੌਲੀ ਤਾਂ ਖਾਲੀ ਪਈ ਆ ਪੁੱਤ ਦਾਲ ਵਾਲੀ। ਅੱਛਾ, ਤੇ ਇੱਧਰ ਸਰਦਾਰ ਜੀ ਲੱਗੇ ਰੋਟੀ ਖਾਣ। ਜੀ, ਦਾਲ ਕਿੱਦਾਂ?
ਬਹੁਤ ਟੇਸਟੀ ਆ।
ਪੈਰ ਕਿੱਦਾਂ ਤੁਹਾਡਾ ਹੁਣ?
ਬਹੁਤ ਵਧੀਆ।
ਹੁਣ ਠੀਕ ਆ? ਤੇ ਸਰਦਾਰ ਜੀ ਦੀ ਜੋ ਮਤਲਬ ਕਿ ਇੱਕ ਦਿਨ ਪਹਿਲਾਂ ਵੀਡੀਓ ਬਣਾਈ ਸੀ ਜਦੋਂ ਸੱਟ ਲੱਗੀ ਸੀ, ਤੁਹਾਨੂੰ ਉਹ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਹਦੇ ਵਿੱਚ ਦੇਖਿਓ ਸਰਦਾਰ ਜੀ ਦੇ ਬਹੁਤ ਜ਼ਿਆਦਾ ਸੱਟ ਲੱਗੀ ਸੀ, ਪੈਰ ਮੁੱਚ ਗਿਆ ਸੀ, ਹਨਾ? ਤੇ ਹੁਣ ਸਰਦਾਰ ਜੀ ਦਾ ਪੈਰ ਬਿਲਕੁਲ ਠੀਕ ਆ। ਤੇ ਲੋ ਜੀ, ਹੁਣ ਕਰਨੇ ਆਪਾਂ ਦੁਪਹਿਰ ਦੀ ਰੋਟੀ ਤੇ ਫੇਰ ਕਰਾਂਗੇ ਸਟਿਚਿੰਗ ਦਾ ਕੰਮ ਤੇ ਫੇਰ ਗੱਲ ਕਰਦੇ ਹਾਂ ਜੀ। ਲਓ ਜੀ,
ਤੇ ਇਹ ਹੈਗੀ ਹੈ ਜੀ ਇੱਕ ਦਿਨ ਪਹਿਲਾਂ ਦੀ ਵੀਡੀਓ, ਜਦੋਂ ਸਰਦਾਰ ਜੀ ਦੇ ਲੱਗੀ ਤੀ ਸੱਟ, ਰਾਤ ਦੀ ਵੀਡੀਓ ਹੈ ਇਹ।
ਦੇਖ ਕੀ ਪਖੰਡ ਲੱਗ ਗਏ ਕਰਨਾ, ਨਹੀਂ ਹੈਗਾ ਦੁੱਧ ਪੀ ਲਈਏ। ਆ ਹੁਣ ਤਾਂ ਚੰਗੇ ਭਲੇ ਬੈਠੇ ਗੱਲਾਂ ਮਾਰਦੇ ਤੇ ਜਦੋਂ ਮੈਂ ਆ ਗਈ ਮੈਂ ਤਾਂ ਚੁੱਪ ਕਰਕੇ ਸੌਂ ਗਏ। ਦੱਸ ਕੀ ਕਹੀਏ। ਇਹ ਛੱਡ ਦੇ।
ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ? ਆਏ ਪਖੰਡ ਆ, ਸਭ ਤੋਂ ਵੱਡਾ ਪਖੰਡੀ ਕੀ।
ਹਾਂ, ਲੈ ਫੜੋ ਜੀ।
ਆ ਕੋਰ ਲੱਗੂ।
ਜੀ ਫੜਿਓ।
ਪਖੰਡੀ ਸਾਹਿਬ।
ਬਾਹਲਾ ਗਰਮ ਨਹੀਂ ਆ ਕਰਕੇ ਲਈ ਲੋਟ ਸਰ ਜਾ ਲਈ ਹੈ, ਬੈਠਣਾ ਨਾ ਪਵੇ ਬਾਹਲਾ ਟਾਈਮ। ਲੈ ਫੜੀ।
ਜੇ ਅੱਜ ਗਰਮ ਮੈਂ ਪੀਣਾ ਨਹੀਂ।
ਤੇਰੀ
ਬਹੁਤ ਵਧੀਆ ਪੀਣਾ।
ਲੈ ਫੜ ਬਾਈ। ਅੱਜ ਦੇਖੋ ਸਰਦਾਰ ਜੀ ਦੇ ਜੀ
ਇਹ ਵੀ
ਕੀ ਹੋ ਗਿਆ? ਫ੍ਰੈਕਚਰ ਹੋ ਗਿਆ ਜੀ?
ਫ੍ਰੈਕਚਰ, ਫ੍ਰੈਕਚਰ ਨੂੰ ਫ੍ਰੈਕਚਰ।
ਆਪਣੀ ਸ਼ੁੱਧ ਦੇਸੀ ਪੰਜਾਬੀ, ਫ੍ਰੈਕਚਰ ਹੋ ਗਿਆ ਜੀ।
ਐਵੇਂ ਮੋਚ ਆ ਗਈ।
ਆ ਦੇਖੋ ਜੀ, ਸਰਦਾਰ ਜੀ ਦੇ ਅੱਜ ਪੈਰ ਤੇ ਮੋਚ ਆ ਗਈ ਹਨਾ। ਵੈਸੇ ਤਾਂ ਮੈਂ ਬਲੌਗ ਬਣਾਉਣਾ ਸੀ ਹਨਾ, ਤੇ ਬਲੌਗ ਬਣਾਉਣ ਦਾ ਮੈਨੂੰ ਟਾਈਮ ਨਹੀਂ ਲੱਗਿਆ, ਤੇ ਮੈਂ ਕਿਹਾ ਚੱਲ ਥੋੜਾ ਜਿਹਾ ਬਲੌਗ ਨੂੰ ਬਣਾ ਲੈਣ। ਦੇਖੋ ਬਹੁਤ ਜ਼ਿਆਦਾ ਸੱਟ ਲੱਗੀ ਆ ਸਰਦਾਰ, ਤੁਰਿਆ ਵੀ ਨਹੀਂ ਜਾਂਦਾ ਹਨਾ, ਤੇ ਵਿਚਾਰੇ ਦੇਖੋ।
ਸਵੇਰੇ ਜਦੋਂ ਮੈਂ ਦੁਕਾਨ ਤੇ ਗਿਆ, ਸ਼ਟਰ ਚੱਕ ਕੇ ਅਰਥ ਵਾਲੀ ਤਾਰ ਦੀ ਨਾਲੀ 'ਚ ਡਿੱਗੀ ਪਈ। ਮੈਂ ਉਤਰ ਕੇ ਚੱਕਣ ਲੱਗਿਆ, ਜਿਹੜੀ ਅਰਥ ਦੀ ਪਾਈਪ ਸੀ ਇੰਨੀ ਉੱਚੀ ਸੀ, ਉਹਦੇ ਉੱਪਰ ਪੈਰ ਟਿਕਿਆ, ਉੱਥੋਂ ਐਂ ਟੇਢਾ ਹੋ ਗਿਆ ਪੈਰ ਸਾਰਾ। ਉਦੋਂ ਤਾਂ 2 ਘੰਟੇ ਆਪਾਂ ਕੰਮ ਵੀ ਕਰੀਏ, ਜਮੀ ਨਹੀਂ ਪਤਾ ਲੱਗਿਆ।
ਜੋ ਦੇਲੀ ਚੜ੍ਹਦੇ ਤੇ
ਚੜ ਕੇ ਉਤਰ ਗਿਆ ਸੀ ਥੱਲੇ, ਐਂ ਉਤਰਦਾ ਸੀ।
ਅੱਛਾ।
ਜਿੱਥੇ ਉਹ ਨਹੀਂ ਕਰਾਇਆ ਸੀ, ਉਹ ਲਵਾਏ ਤਾਰ ਜਿਹੀ ਲੱਗੀ ਹੋਈ।
ਉਹ ਫਿਰ ਸੁੰਨ ਹੋ ਗਿਆ ਹੋਊਗਾ ਜਦੋਂ ਤੁਹਾਨੂੰ ਵੱਜਿਆ ਹੋਊਗਾ ਨਾ।
ਐ ਵੀ ਪੱਕ ਪੱਕ ਗਿਆ ਪੈਰ, ਪਤਾ ਨਹੀਂ ਲੱਗਿਆ।
ਕੰਮ ਵੀ ਕਰਿਆ ਮੈਂ 2 2 ਘੰਟੇ ਕੰਮ ਵੀ ਕਰਿਆ।
ਜਦ ਬੰਟੀ ਨੂੰ ਦੱਸਿਆ, ਫਿਰ ਉਹ ਤੁਹਾਨੂੰ ਸ਼ੇਰਪੁਰ ਲੈ ਗਿਆ।
ਨਾ, ਸ਼ੇਰਪੁਰ ਨਹੀਂ, ਅਸੀਂ ਕੰਮ ਕਰਨ ਗਏ ਸੀ ਉਦੋਂ ਵੀ ਚੱਲ ਮੈਂ ਕੁਝ ਨਹੀਂ ਹੁੰਦਾ। ਫਿਰ ਉਹ ਸ਼ੇਰਪੁਰ ਗਏ, ਫਿਰ ਉੱਥੇ ਹੋਰ ਦਰਦ ਹੋਣ ਲੱਗ ਗਿਆ, ਰਸਤੇ ਕਿਤੇ ਕੰਮ ਕਰਨਾ ਸੀ ਅੱਗੇ ਸ਼ੇਰਪੁਰ।
ਕੁਛ ਹਵਾ ਵੀ ਲੱਗ ਗਈ ਤੀ ਜੀ, ਉਹਦੇ ਕਰਕੇ ਵੀ ਹੋ ਜਾਂਦਾ।
ਹਾਂ।
ਬਾਹਰਲੀ ਹਵਾ ਲੱਗੀ।
ਹੁਣ ਅੱਜ ਠੀਕ ਰਿਹਾ ਥੋੜਾ ਜਿਹਾ।
ਯਾਰਾਂ ਵਾਲਾ ਐ ਕਰ।
ਸ਼ਾਮ ਨੂੰ ਹਾਂ ਨਜ਼ਾਰਾ ਆਉਂਦਾ ਉੱਥੇ, ਫਿਰ ਉਂਗਲਾਂ ਤੇ ਫੇਰੀ ਪੁੱਤ।
ਸੋਨੂੰ ਫਿਰ ਕਿਉਂਕਿ ਉਹ ਹੈਗਾ ਉਰੇ ਪੈਰ ਇੱਕ ਜਗ੍ਹਾ ਤੇ ਟਿਕਿਆ ਹੈਗਾ।
ਇੱਥੇ ਆਰਾਮ ਜਿਹਾ ਆਉਂਦਾ। ਇੱਕ ਉਹਦੇ ਉੱਤੇ ਫਿਰ ਆਹ ਜਗ੍ਹਾ ਤੇ, ਆਹ ਜਗ੍ਹਾ ਤੇ।
ਵਿਚਾਰਾ।
ਜਿੱਥੇ ਪੱਟੀ ਨਹੀਂ ਉੱਥੇ।
ਵਿਚਾਰਾ ਸੱਟ ਲੱਗੀ ਵਿਚਾਰੇ ਤੇ। ਮੈਂ ਕਹਿੰਦੀ ਹਾਂ ਸੱਟ ਲੱਗੀ।
ਕੋਈ ਨਾ, ਕੱਲ ਨੂੰ ਹੋ ਜੂ ਚੱਲਦਾ, ਕੱਲ ਨੂੰ ਨਹੀਂ ਪਰਸੋਂ ਨੂੰ ਹੋ ਜੂ। ਕੰਮ ਤੋਂ ਨਹੀਂ ਬੈਠਿਆ ਪਰ ਮੈਂ।
ਕੰਮ ਕਰਦੇ ਰਹੇ ਨੇ, ਪੂਰਾ ਬਹਾਦਰ ਬੰਦਾ ਸਾਡਾ ਸਰਦਾਰ ਜੀ, ਬੰਦਾ ਬਹਾਦਰ।
ਹੋਰ ਜੀ।
ਉਹ ਕੀ ਹੁੰਦਾ?
ਬਸ ਖੰਡਿਆ ਜੀ ਚੱਕ ਕੇ ਖਾ ਗਏ ਉਹ। ਹੁਣ ਦੁਬਾਰਾ ਜੀ ਬੋਲਣਗੇ।
ਤੇ ਲੋ ਜੀ, ਦੁਪਹਿਰ ਦਾ ਖਾਣਾ ਖਾ ਲਿਆ ਸੀ, ਰੋਟੀ ਵਗੈਰਾ ਖਾ ਹਟੇ ਸੀ, ਤੇ ਹੁਣ ਮੈਂ ਲੱਗੀ ਸੀ ਸਿਲਾਈ ਕਰਨ। ਤੇ ਇਹ ਜੋ ਆਪਣਾ ਪੈਰ ਆ ਚਲਾਉਣ ਵਾਲਾ, ਮਸ਼ੀਨ ਵਾਲਾ, ਤੇ ਇਹਦੀਆਂ ਪੱਤੀਆਂ ਗਈਆਂ ਨੇ ਘਸ, ਤੇ ਇਹਨੂੰ ਹੁਣ ਖੋਲ ਕੇ ਪੱਤੀਆਂ ਜਮੀ ਨਾਲ ਲੱਗ ਗਈਆਂ, ਤੇ ਜਿਹਦੇ ਨਾਲ ਮਤਲਬ ਕਿ ਜੋ ਮਸ਼ੀਨ ਦੀ ਰਫ਼ਤਾਰ ਉਹ ਤੇਜ਼ ਨਹੀਂ ਹੁੰਦੀ ਹੈਗੀ, ਬਿਲਕੁਲ ਸਲੋ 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 ਚੱਲਦੀ ਆ। ਤੇ ਇਹਦੀਆਂ ਹੁਣ ਮੈਂ ਕਿਹਾ ਚੱਲ ਖੋਲ। ਲੋ ਜੀ ਦੇਖੋ, ਇਹਦੀਆਂ ਨਾ ਪੈਰ ਦੀਆਂ ਜੋ ਪੱਤੀਆਂ ਨੇ, ਇੱਕ ਪੱਤੀ ਤਾਂ ਟੁੱਟੀ ਪਈ ਆ, ਆਹ ਵਾਲੀ। ਇਹ ਪੱਤੀ ਟੁੱਟਣ ਕਰਕੇ ਮਸ਼ੀਨ ਬਹੁਤ ਜ਼ਿਆਦਾ ਸਲੋ ਚੱਲਦੀ ਆ, ਤੇ ਇਸ ਲਈ ਆਹ ਪੱਤੀਆਂ ਨੂੰ ਮੈਂ ਥੋੜਾ ਥੋੜਾ ਦੱਬ ਲਿਆ, ਨੀਵੀਆਂ ਕਰ ਲਈਆਂ ਨੇ। ਮੈਂ ਕਿਹਾ ਚੱਲ ਅੱਜ ਦਾ ਡੰਗ ਸਾਰ ਲਾਂਦੇ, ਕੱਲ੍ਹ ਨੂੰ ਸਰਦਾਰ ਜੀ ਨੂੰ ਕਹਿ ਦਾਂਗੇ ਨਵਾਂ ਪੈਰ ਲਿਆ ਦੇਣਗੇ ਹਨਾ। ਤੇ ਹੁਣ ਇਹਨੂੰ ਚਲਾ ਕੇ ਦਿਖਾਉਂਦੇ ਆ ਤੁਹਾਨੂੰ, ਚੱਲਦੀ ਹੈ ਕਿ ਨਾ ਇਹ।
ਚੱਲਦੀ ਤਾਂ ਹੈਗੀ ਆ, ਪਰ ਰੇਸ ਘੱਟ ਹੈ ਇਹਦੀ। ਆ ਦੇਖੋ, ਖੜ ਗਈ। ਰੇਸ ਘੱਟ ਹੈ। ਚਲੋ ਅੱਜ ਦਾ ਡੰਗ ਇਹਦੇ ਨਾਲ ਸਾਰ ਲਾਣੇ ਆ। ਤੇ ਹੁਣ ਕਰਦੇ ਆਂ ਜੀ ਆਪਾਂ ਸਲਾਈ। ਇਹਨੂੰ ਆਪਾਂ ਪਾਵਾਂਗੇ ਲੱਕੜਾਂ ਨੂੰ ਪੈਰ ਡੱਬੇ ਆ। ਸਰਦਾਰ ਜੀ ਨੂੰ ਕਹਿ ਕੇ ਸਪੈਸ਼ਲ ਡੱਬਾ ਬਣਵਾਇਆ ਸੀ।